ਇਹ ਜਿਹੜੀ ਪ੍ਰੈਜ਼ੈਂਟ ਸਿਚੁਏਸ਼ਨ ਹੈਗੀ ਆ ਨਾ, ਜਿਹਦੇ 'ਚ ਹੁਣ ਪ੍ਰਾਈਮ ਮਿਨਿਸਟਰ Narendra Modi Punjab ਆਏ ਹੈਗੇ ਆ ਤੇ ਇੱਕ ਸਪੈਸੀਫਿਕ ਡੇਰਾ ਵਿੱਚ ਗਏ ਹੈਗੇ ਆ, ਭਾਵੇਂ ਕਿ ਇਹ ਇਹਨਾਂ ਨੂੰ ਮਤਲਬ ਕਿ ਇੱਕ ਬਜਟ ਸੈਸ਼ਨ ਦੇ ਦੌਰਾਨ ਇੱਥੇ ਆਉਣਾ, ਉਹ ਵੀ ਉਸ ਦਿਨ ਆਉਣਾ ਜਦੋਂ ਬਜਟ ਜਿਹੜਾ ਸੀਗਾ ਉਹ ਇੰਡੀਅਨ ਪਾਰਲੀਮੈਂਟ ਦੇ ਵਿੱਚ ਫਾਈਨੈਂਸ ਮਿਨਿਸਟਰ ਸੀਤਾਰਮਨ ਵੱਲੋਂ ਪੜ੍ਹਿਆ ਜਾ ਰਿਹਾ ਸੀਗਾ। ਉਹਨਾਂ ਦਾ ਇਹ ਹੈਗਾ ਕਿ ਉਹ ਪਹਿਲੀ ਔਰਤ ਤੇ ਇੱਕ ਸਪੀਕਰ ਹੈਗੀ ਆ ਜਿਹਨੇ ਵਾਰ-ਵਾਰ ਫਾਈਨੈਂਸ ਮਿਨਿਸਟਰ ਰਹਿੰਦਿਆਂ ਹੋਇਆਂ ਉਹਨੇ 9 ਸਾਲ ਤੋਂ ਲਗਾਤਾਰ ਬਜਟ ਪੇਸ਼ ਕੀਤਾ ਹੈਗਾ। ਇਸ ਦੀਆਂ ਐਗਜ਼ਾਮਪਲਸ ਇੱਕ ਅੱਧੀ ਪਹਿਲੇ ਹੈਗੀ ਆ, ਪਰ ਮੋਸਟਲੀ ਜਿਹੜਾ ਹੈਗਾ ਕਿ ਫਾਈਨੈਂਸ ਮਿਨਿਸਟਰ ਸਮੇਂ ਨਾਲ ਬਦਲ ਜਾਂਦੇ ਹੈਗੇ ਆ। ਐਂ ਕਹਿ ਲਓ ਕਿ ਅਗਲੇ ਬਜਟ ਤੱਕ ਨਵਾਂ ਫਾਈਨੈਂਸ ਮਿਨਿਸਟਰ ਆ ਜਾਂਦਾ ਹੈਗਾ ਇੰਡੀਆ ਦਾ। ਹੁਣ ਜਿਸ ਤਰ੍ਹਾਂ ਦਾ ਇਹ ਹੈਗਾ ਮਤਲਬ ਕਿ ਸੋਚ ਕੇ ਕਿਸ ਤਰ੍ਹਾਂ ਦਾ ਬਜਟ ਆਪਣੇ ਸਾਹਮਣੇ ਆਇਆ ਹੈਗਾ, ਆਪਾਂ ਬਾਅਦ ਚ ਪ੍ਰਾਈਮ ਮਿਨਿਸਟਰ Narendra Modi ਦੇ ਪੰਜਾਬ ਫੇਰੇ ਦੀ ਗੱਲ ਕਰਦੇ ਹਾਂ। ਪਹਿਲੇ ਆਪਾਂ ਨੂੰ ਐਕਸਪੈਕਟੇਸ਼ਨ ਸੀਗੀਆਂ ਕਿ ਪੰਜਾਬ ਲਈ ਕੋਈ ਨਾ ਕੋਈ ਹਾਂ ਪੱਖੀ ਸਟੈਪ ਜਿਹੜਾ ਹੈਗਾ ਉਹ ਪ੍ਰਾਈਮ ਮਿਨਿਸਟਰ Narendra Modi ਦੀ ਗਵਰਨਮੈਂਟ ਚੱਕੂਗੀ, ਪਰ ਹੋਇਆ ਇਹ ਆ ਕਿ ਨਿਜ਼ਾਮ ਦੇਸ਼ ਦਾ ਕੀ ਚਾਹੁੰਦਾ ਏ, ਮਰਿਆਦਾ ਜੋ ਭੁੱਲ ਬੈਠਾ ਏ, ਕਿਹੋ ਜਿਹੀ ਤਰੱਕੀ ਹੈ ਇਹ, ਪਾਈ ਜਿਹਦਾ ਮੁੱਲ ਬੈਠਾ ਏ। ਕਿਉਂਕਿ ਜਿਸ ਤਰ੍ਹਾਂ ਦੀ ਆਪਣੀ ਫਾਈਨੈਂਸ਼ੀਅਲ, ਮਤਲਬ ਆਪਣੀ ਕਹਿ ਲਓ ਚਾਹੇ ਇੰਡੀਆ ਦੀ ਕਹਿ ਲਓ, ਜਿਹੜੀ ਫਾਈਨੈਂਸ਼ੀਅਲ ਸਿਚੁਏਸ਼ਨ ਹੈਗੀ ਆ ਉਹ ਇਸ ਮੋੜ ਤੇ ਆ ਕੇ ਖੜ ਗਈ ਹੈਗੀ ਆ ਕਿ ਇੱਕ ਪਾਸੇ ਜਦੋਂ ਇਹਨਾਂ ਨੇ ਗਵਰਨਮੈਂਟ ਬਣਾਈ ਸੀ ਪਹਿਲੀ ਵਾਰ 2014 ਵਿੱਚ ਪ੍ਰਾਈਮ ਮਿਨਿਸਟਰ Narendra Modi ਨੇ, ਉਦੋਂ 55 ਲੱਖ ਕਰੋੜ ਜਿਹੜਾ ਸੀਗਾ ਉਹ ਐਕਸਟਰਨਲ ਡੈਪਟ ਸੀਗੀ, ਬਾਹਰਲਾ ਕਰਜ਼ਾ ਸੀਗਾ ਇੰਡੀਅਨ ਗਵਰਨਮੈਂਟ ਤੇ, ਜਿਹੜਾ ਕਿ ਹੁਣ ਪਿਛਲੇ 11 ਸਾਲ ਤੋਂ ਉੱਤੇ ਜੇ ਆਪਾਂ ਸਮਾਂ ਦੇਖੀਏ ਤਾਂ ਅੱਜ ਦੇ ਬਜਟ ਬਾਰੇ ਗੱਲ ਕਰੀਏ ਤਾਂ ਉਹ ਹੁਣ ਵੱਧ ਕੇ 1,98,000 ਲੱਖ ਕਰੋੜ ਦਾ ਕਰਜ਼ਾ ਬਣ ਚੁੱਕਿਆ ਹੈਗਾ। 198 ਲੱਖ ਕਰੋੜ ਦਾ ਇਹ ਮਤਲਬ ਕਿ ਕਰਜ਼ਾ ਬਣ ਚੁੱਕਿਆ ਹੈਗਾ, ਜਿਹਦੇ ਬਾਰੇ ਕੋਈ ਵੀ ਜਿਹੜੀ ਇੰਡੀਅਨ ਗਵਰਨਮੈਂਟ ਹੈਗੀ ਆ ਉਹਦੇ ਕੋਲੇ ਕੋਈ ਐਕਸਪਲੇਨੇਸ਼ਨ ਹੈ ਨਹੀਂ ਗੀ। ਆਪਾਂ ਪਹਿਲੇ ਵੀ ਪ੍ਰਾਈਮ ਮਿਨਿਸਟਰ ਦੇ ਦੌਰੇ ਦੀ ਆਪਾਂ ਗੱਲ ਕਰਦੇ ਹਾਂ ਕਿ ਦੂਜੇ ਪਾਸੇ ਇੱਕ ਪਾਸੇ ਪ੍ਰਾਈਮ ਮਿਨਿਸਟਰ ਪੰਜਾਬ 'ਚ ਆ ਰਹੇ ਹੈਗੇ ਆ, ਜਿਹਨੂੰ ਕਿ ਆਪਾਂ ਕਹਿੰਦੇ ਆ ਕਿ ਇਹ ਚੜ੍ਹਦਾ ਪੰਜਾਬ ਹੈਗਾ, ਤੇ ਲਹਿੰਦੇ ਪਾਸੇ ਆਉਣ ਵਾਲੇ ਸਮੇਂ 'ਚ ਜਿਹੜਾ ਵਰਲਡ ਬੈਂਕ ਦਾ ਪ੍ਰੈਜ਼ੀਡੈਂਟ ਹੈਗਾ ਅਜੇ ਸਿੰਘ ਬਾਂਗਾ, ਉਹ ਪਾਕਿਸਤਾਨ ਆ ਰਿਹਾ ਹੈਗਾ, ਜਿਹਦਾ ਸਵਾਗਤ ਲਈ ਪ੍ਰਾਈਮ ਮਿਨਿਸਟਰ ਜਿਹੜੇ ਹੈਗੇ ਆ ਸਾਹਿਬ ਉਹ ਸ਼ਰੀਫ, ਉਹ ਮਤਲਬ ਕਿ ਉਹਦੀ ਵੇਟ ਕਰ ਰਹੇ ਹੈਗੇ ਆ, ਜਿੱਥੇ ਉਹਨੇ ਏਅਰਪੋਰਟ ਤੇ ਉਤਰਨਾ ਹੈਗਾ। ਤੇ ਉਹਦੇ ਵੱਲੋਂ ਇਹ ਏਜੰਡਾ ਲੈ ਕੇ ਆ ਰਹੇ ਹੈਗੇ, ਜਿਹਦੇ ਬਾਰੇ ਆਪਾਂ ਪਹਿਲੇ ਵੀ ਗੱਲ ਕੀਤੀ ਆ ਕਿ ਉਹਨਾਂ ਨੇ ਉਹਨੂੰ ਜੱਦੀ ਪਿੰਡ ਜਿੱਥੋਂ ਇਹ ਬੰਗਾ ਪਰਿਵਾਰ ਜਿਹੜਾ ਸੀਗਾ ਉਹਦਾ ਮਤਲਬ ਕਿ ਸ਼ੁਰੂਆਤ ਹੋਈ, ਉਸ ਪਿੰਡ ਵੀ ਖੁਸ਼ਾਬ ਇਹਨਾਂ ਨੇ ਜਾਣਾ ਹੈਗਾ। ਤੇ ਉੱਥੇ ਆਉਣ ਤੋਂ ਬਾਅਦ ਉਹਨਾਂ ਨੇ ਅੱਡ ਅੱਡ ਸਕੀਮਾਂ ਦੇ ਰਾਹੀਂ ਪਾਕਿਸਤਾਨ ਗਵਰਨਮੈਂਟ ਨੂੰ ਤੇ ਪਾਕਿਸਤਾਨ ਲੋਕਾਂ ਦੇ ਲਈ ਇੱਕ ਨਵੀਂ ਉਮੀਦ ਜਗਾਉਣੀ ਹੈਗੀ ਆ ਤੇ ਅਨੋਰਮਸ ਫੰਡ ਜਿਹੜੇ ਹੈਗੇ ਆ ਉਹ ਪਾਕਿਸਤਾਨ ਨੂੰ ਦੇਣੇ ਹੈਗੇ ਆ, ਤਾਂ ਕਿ ਲੋਕਾਂ ਵਿੱਚ ਥੱਲੜੇ ਪੱਧਰ ਤੋਂ ਉੱਤੇ ਤੱਕ ਉਹਨਾਂ ਨੂੰ ਖੁਸ਼ਹਾਲੀ ਮਿਲ ਸਕੇ। ਇਹਦੇ ਬਾਰੇ ਆਪਾਂ ਪਹਿਲੇ ਵੀ ਜ਼ਿਕਰ ਕੀਤਾ ਸੀਗਾ ਕਿ ਅਜੇ ਬਾਂਗਾ ਬੀਇੰਗ ਏ ਪੰਜਾਬੀ, ਉਹਨੂੰ ਪੰਜਾਬ ਦੇ ਚੀਫ ਮਿਨਿਸਟਰ ਵੱਲੋਂ ਪਹਿਲ ਦੇ ਆਧਾਰ ਤੇ ਇਨਵੀਟੇਸ਼ਨ ਦੇਣਾ ਚਾਹੀਦਾ ਸੀ, ਭਾਵੇਂ ਇਹਨਾਂ ਨੂੰ ਵਰਲਡ ਬੈਂਕ ਦੇ ਹੈੱਡਕੁਆਟਰ ਵਿੱਚ ਜਾਣਾ ਪੈਂਦਾ, ਉੱਥੇ ਜਾ ਕੇ ਇਹਨਾਂ ਨੂੰ ਇਨਵੀਟੇਸ਼ਨ ਦੇਣਾ ਚਾਹੀਦਾ ਸੀਗਾ ਕਿ ਉਹ ਆਪਣੀ ਜੱਦੀ ਧਰਤੀ ਪੰਜਾਬ ਤੇ ਆਉਣ ਤੇ ਜੋ ਅੱਜ ਪੰਜਾਬ ਦੀ ਸਥਿਤੀ ਹੈਗੀ ਆ ਉਹਨੂੰ ਕਿਸ ਤਰ੍ਹਾਂ ਮਤਲਬ ਕਿ ਅਪਲਿਫਟ ਕਰਨਾ ਹੈਗਾ ਉਹਦੇ ਵਿੱਚ ਇਹ ਸਹਾਈ ਹੋਣ। ਪਰ ਇਸ ਤਰ੍ਹਾਂ ਦਾ ਉਪਰਾਲਾ ਨਾ ਤਾਂ ਇੰਡੀਅਨ ਗਵਰਨਮੈਂਟ ਨੇ ਕੀਤਾ ਹੈਗਾ, ਨਾ ਐਸਜੀਪੀਸੀ ਨੇ ਕੀਤਾ ਹੈਗਾ ਕਿ ਕਦੀ ਉਹਨਾਂ ਦੀ ਜਿਹੜੀ ਐਡੀ ਵੱਡੀ ਪੋਜੀਸ਼ਨ ਹੈਗੀ ਆ ਤੇ ਜਿਸ ਪੋਜੀਸ਼ਨ ਤੇ ਉਹ ਲਾਏ ਗਏ ਹੈਗੇ ਆ ਬਾਏ ਪ੍ਰੈਜ਼ੀਡੈਂਟ ਜੋ ਬਾਈਡਨ ਅਮਰੀਕਾ ਦੇ, ਜਿਹੜੇ ਟਰੰਪ ਤੋਂ ਪਹਿਲੇ ਹੁਣ ਪ੍ਰੈਜ਼ੀਡੈਂਟ ਸੀਗੇ, ਆਪਾਂ ਇੱਕ ਵਾਰੀ ਵੀ ਪੰਜਾਬ ਵਿੱਚੋਂ welcome ਸਟੈਂਸ ਵਾਲੀ ਸਟੇਟਮੈਂਟ ਨਹੀਂ ਨਿਕਲੀ ਹੈਗੀ, ਚਾਹੇ ਉਹ ਸੁਖਬੀਰ ਸਿੰਘ ਬਾਦਲ ਦਾ ਅਕਾਲੀ ਦਲ ਹੈਗਾ ਜਿਨ੍ਹਾਂ ਨੇ ਲੰਮਾ ਚਿਰ ਪੰਜਾਬ 'ਚ ਰਾਜ ਕੀਤਾ ਹੈਗਾ, ਚਾਹੇ ਕਾਂਗਰਸ ਪਾਰਟੀ ਹੈਗੀ ਆ ਇੰਡੀਆ ਲੈਵਲ ਤੇ ਵੀ ਤੇ ਸਟੇਟ ਲੈਵਲ ਤੇ ਵੀ ਪੰਜਾਬ ਵਿੱਚ, ਤੇ ਨਾ ਹੀ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸੈਂਟਰਲ ਲੀਡਰਸ਼ਿਪ ਹੈਗੀ ਆ ਜਾਂ ਸਟੇਟ ਲੀਡਰਸ਼ਿਪ ਹੈਗੀ ਆ, ਉਹਨਾਂ ਨੇ ਇਸ ਇਸ਼ੂ ਬਾਰੇ ਕੋਈ ਡਿਸਕਸ਼ਨ ਹੀ ਨਹੀਂ ਕੀਤੀ। ਆਪਾਂ ਦੇਖਿਆ ਸੀ ਕਿ ਪਿਛਲੇ ਦਿਨਾਂ 'ਚ ਵਰਲਡ ਬੈਂਕ ਨੇ 5700 ਕਰੋੜ ਦਾ ਅਸਿਸਟੈਂਸ ਹਰਿਆਣਾ ਗਵਰਨਮੈਂਟ ਨੂੰ ਦਿੱਤੀ ਹੈਗੀ ਆ, ਜਿਹਦੇ ਰਾਹੀਂ ਉਹ ਆਪਣੀਆਂ ਨਹਿਰਾਂ ਦਾ ਜਿਹੜਾ ਪ੍ਰਬੰਧ ਹੈਗਾ ਉਹਨੂੰ ਬੈਟਰ ਕਰ ਸਕਣ।
ਆਪਣੇ ਵੱਲੋਂ ਮਤਲਬ ਕਿ ਇੰਨੀ ਬੇਰੁਖ ਜਿਹੀ ਹੋ ਚੁੱਕੀ ਆ ਆਪਣੀ ਲੀਡਰਸ਼ਿਪ ਜਾਂ ਆਪਣੇ ਪੰਜਾਬ ਦੇ ਜਿਹੜੀ ਬਿਊਰੋਕ੍ਰੇਸੀ ਆ ਜਾਂ ਹੋਰ ਐਡਮਿਨਿਸਟ੍ਰੇਸ਼ਨ ਹੈਗੀ, ਈਵਨ ਇੰਡੀਆ ਲੈਵਲ ਤੇ, ਉਹ ਵਰਲਡ ਬੈਂਕ ਦੇ ਪ੍ਰੈਜ਼ੀਡੈਂਟ ਦੀ ਅਹਿਮੀਅਤ ਹੀ ਨਹੀਂ ਸਮਝਦੀ ਕਿ ਉਹ ਕਿੰਨਾ ਕੁਛ ਮਤਲਬ ਕਿ ਕਿਸੇ ਦੇਸ਼ ਦੇ ਹਿੱਤਾਂ ਨੂੰ ਵਧਾਉਣ ਦੇ ਲਈ, ਉਹਨਾਂ ਨੂੰ ਪ੍ਰਮੁੱਖਤਾ ਦੇਣ ਲਈ ਕਿੱਡਾ ਵੱਡਾ ਰੋਲ ਅਦਾ ਕਰ ਸਕਦੇ ਹੈਗੇ ਆ। ਭਾਵੇਂ ਕਿ ਵਰਲਡ ਬੈਂਕ ਨੋ ਡਾਊਟ ਕਿ ਵੈਸਟਰਨ ਪਾਵਰਸ ਦੀ ਪੈਦਾਇਸ਼ ਹੈਗਾ, ਪਰ ਉਹਨਾਂ ਨੇ ਇਸ ਟੂਲ ਦੇ ਨਾਲ, ਵਰਲਡ ਬੈਂਕ ਦੇ ਉਹਦੇ ਨਾਲ ਕੰਟਰੀਜ਼ ਦੀ ਤਰੱਕੀ ਵਿੱਚ ਵੀ ਹਿੱਸਾ ਪਾਇਆ ਹੈਗਾ ਤੇ ਉਹਨੂੰ ਇੱਕ ਦੂਰ ਅੰਦੇਸ਼ੀ ਦੀ ਤਰ੍ਹਾਂ ਉਸ ਬੈਂਕ ਦੇ ਜਿਹੜੇ ਫੰਡਸ ਹੈਗੇ ਆ, ਉਹ ਅੱਡ ਅੱਡ ਕੰਟਰੀਜ਼ ਨੂੰ ਫਾਈਨੈਂਸ਼ਲੀ ਸਟੇਬਲ ਕਰਨ ਲਈ ਵੀ ਵਰਤੇ ਹੈਗੇ ਆ। ਪਰ ਆਪਾਂ ਐਡਾ ਅਹਿਮ ਪਰਸਨੈਲਿਟੀ ਦਾ ਐਡੀ ਵੱਡੀ ਪੋਜੀਸ਼ਨ ਤੇ ਲੱਗਣਾ, ਨਾ ਤਾਂ ਇੰਡੀਅਨ ਗਵਰਨਮੈਂਟ ਕੋਈ ਇਹਦਾ ਵਿਉਂਤ ਕਰ ਸਕੀ ਹੈਗੀ ਆ ਤੇ ਨਾ ਹੀ ਪੰਜਾਬ ਗਵਰਨਮੈਂਟ, ਜਿਹਦੇ ਚੀਫ ਮਿਨਿਸਟਰ ਹੈਗੇ ਆ ਭਗਵੰਤ ਮਾਨ, ਉਹਨਾਂ ਨੂੰ ਅਜੇ ਬਾਂਗਾ ਦੀ ਕੀ ਅਹਿਮੀਅਤ ਹੈਗੀ ਆ, ਉਹਦੇ ਬਾਰੇ ਇਹਨਾਂ ਨੇ ਨਾ ਤਾਂ ਕੋਈ ਸਟੇਟਮੈਂਟ ਦਿੱਤੀ ਆ ਤੇ ਨਾ ਹੀ ਉਸ ਬਾਰੇ ਕਦੀ ਸੋਚਿਆ ਹੈਗਾ, ਜਿਹਦੇ ਬਾਰੇ ਆਪਾਂ ਰੋਜ਼ ਦਿਹਾੜੀ ਆਪਣੇ ਨਿਊਜ਼ ਪੇਪਰਸ ਜਾਂ ਹੋਰ ਸੋਸ਼ਲ ਮੀਡੀਆ ਤੇ ਨੈਸ਼ਨਲ ਮੀਡੀਆ ਆਪਣੇ ਸਾਹਮਣੇ ਆਉਂਦਾ ਹੈਗਾ, ਉਹਦੇ ਵਿੱਚ ਇਹਨਾਂ ਦੀ ਅਹਿਮੀਅਤ ਦਾ ਜ਼ਿਕਰ ਹੋ ਰਿਹਾ ਹੋਵੇ। ਤੇ ਦੂਸਰੇ ਪਾਸੇ ਜਿਸ ਤਰ੍ਹਾਂ ਪ੍ਰਾਈਮ ਮਿਨਿਸਟਰ ਅੱਜ ਜਲੰਧਰ ਆਉਂਦੇ ਹੈਗੇ ਤੇ ਉਸ ਤੋਂ ਬਾਅਦ ਡੇਰਾ ਬਾਲਨ ਦੇ ਵਿੱਚ ਜਾਂਦੇ ਹੈਗੇ ਆ, ਜਿੱਥੇ ਉਹ ਉੱਥੋਂ ਦੇ ਰਹਿਨੁਮਾ ਸੰਤ ਨਿਰੰਜਨ ਦਾਸ ਨਾਲ ਮੁਲਾਕਾਤ ਕਰਦੇ ਹੈਗੇ ਉਹਨਾਂ ਦੇ ਡੇਰੇ 'ਚ, ਤੇ ਉਸ ਤੋਂ ਬਾਅਦ ਇੱਕ ਆਪਣੀ ਸਪੀਚ ਦਿੰਦੇ ਹੈਗੇ ਆ ਜਿਹੜੀ ਨੈਸ਼ਨਲ ਲੈਵਲ ਤੇ ਟੈਲੀਕਾਸਟ ਹੋਈ ਹੈਗੀ ਆ। ਉਹਦੇ ਵਿੱਚ ਉਹ ਆਪਣਾ ਜਿਹੜਾ ਉਹਨਾਂ ਦਾ ਪਰਸਨਲ ਲਾਈਕਿੰਗਸ ਹੈਗੀਆਂ ਨੇ, ਪਰਸਨਲ ਉਹਨਾਂ ਦਾ ਕਿਸੇ ਪ੍ਰਤੀ ਮਾਣ ਜਾਂ ਸਤਿਕਾਰ ਹੈਗਾ, ਉਹਦੇ ਬਾਰੇ ਗੱਲ ਕਰਦੇ ਹੈਗੇ ਆ, ਰੈਦਰ ਕਿ ਉਹ ਪੰਜਾਬ ਲਈ ਕੀ ਲੈ ਕੇ ਆਏ ਹੈਗੇ ਆ ਤੇ ਉਹਨਾਂ ਵੱਲੋਂ ਉਹਨਾਂ ਦਾ ਪੇਸ਼ ਕੀਤਾ ਬਜਟ ਕੀ ਪੰਜਾਬ ਦੀ ਬਿਹਤਰੀ ਲਈ ਕਿਸ ਮਤਲਬ ਕਿ ਕਦਮਾਂ ਤੱਕ ਸਹਾਈ ਹੋਊਗਾ, ਉਹਦੇ ਬਾਰੇ ਉਹ ਉਹਨਾਂ ਨੂੰ ਕੀ ਵਿਚਾਰ ਹੈਗੇ ਆ, ਉਹ ਸਾਂਝੇ ਕਰਨਗੇ। ਪਰ ਇਸ ਤਰ੍ਹਾਂ ਦਾ ਕੋਈ ਵੀ ਮਤਲਬ ਕਿ ਉਹਨਾਂ ਵੱਲੋਂ ਜੋ ਬੋਲਿਆ ਗਿਆ ਹੈਗਾ, ਉਹ ਕਿਸੇ ਤਰ੍ਹਾਂ ਵੀ ਇਸ ਇਸ਼ੂਜ਼ ਨੂੰ ਉਹ ਐਡਰੈਸ ਨਹੀਂ ਕਰਦਾ ਹੈਗਾ।
ਜਦ ਕਿ ਆਪਾਂ ਬੀਇੰਗ ਏ ਬਾਰਡਰ ਸਟੇਟ ਤੇ ਆਪਣਾ 550 ਕਿਲੋਮੀਟਰ ਦਾ ਬਾਰਡਰ ਲੱਗਦਾ ਹੈਗਾ ਇੰਟਰਨੈਸ਼ਨਲ ਸਟੇਟ ਪਾਕਿਸਤਾਨ ਦੇ ਨਾਲ, ਜਦ ਕਿ ਬੜਾ ਸੈਂਸਿਟਿਵ ਮੁੱਦਾ ਹੈਗਾ। ਪਰ ਇਸ ਲਈ ਆਪਣੀਆਂ ਪੋਲਿਟਿਕਸ ਜਿਹੜੀਆਂ ਪੰਜਾਬ ਦੀਆਂ ਹੈਗੀਆਂ, ਨਾ ਤਾਂ ਉਹਨਾਂ ਨੇ ਕਦੀ ਪ੍ਰਮੁੱਖਤਾ ਦੇ ਨਾਲ ਆਪਣੇ ਬਾਰਡਰ ਖੋਲ੍ਹਣ ਦੀ ਮੰਗ ਕੀਤੀ ਹੈਗੀ ਆ, ਜਿਸ ਤਰ੍ਹਾਂ ਕਿ ਹੁਣ ਤੱਕ ਵੈਸਟ ਬੰਗਾਲ ਦੇ ਬੰਗਲਾਦੇਸ਼ ਦੇ ਨਾਲ ਖੁੱਲ੍ਹੇ ਬਾਰਡਰ ਸੀਗੇ ਤੇ ਉਹਨਾਂ ਦਾ ਆਪਸ ਵਿੱਚ ਟ੍ਰੇਡ ਵੀ ਹੁੰਦਾ ਸੀਗਾ, ਜਿਹਦੇ ਕਰਕੇ ਵੈਸਟ ਬੰਗਾਲ ਦੇ ਲੋਕਾਂ ਨੂੰ ਇਕਨੋਮਿਕ ਬਹੁਤ ਫਾਇਦੇ ਹੋਏ ਹੈਗੇ ਆ। ਆਪਣੇ ਜਿਹੜੇ ਪੋਲੀਟੀਕਲ ਲੀਡਰਸ ਹੈਗੇ ਆ, ਉਹ ਜਿਹੜੇ ਹੈਗੇ ਆ, ਐਕਸਕਿਊਜ਼ ਮੀ, ਉਹ ਇਹਨਾਂ ਟੌਪਿਕਸ ਤੇ ਕੋਈ ਗੱਲ ਕਰਨਾ ਹੀ ਨਹੀਂ ਚਾਹੁੰਦੇ, ਹੋਰ ਹੀ ਕੰਮਾਂ 'ਚ ਆਪਾਂ ਨੂੰ ਉਲਝਾ ਕੇ ਰੱਖਦੇ ਹੈਗੇ ਆ। ਮਤਲਬ ਕਿ ਕੋਈ ਕਲੀਅਰ ਜਿਹੜੀ ਵਿਜ਼ਨ ਹੋਣੀ ਚਾਹੀਦੀ ਆ ਪੰਜਾਬ ਪੱਖੀ, ਉਹ ਕਿਸੇ ਤਰ੍ਹਾਂ ਦੀ ਵੀ ਆਪਾਂ ਨੂੰ ਨਜ਼ਰ ਨਹੀਂ ਆ ਰਹੀ। ਭਾਵੇਂ ਆਪਾਂ 100 ਐਂਗਲਸ ਬੁਣ ਲਈਏ, ਪਰ ਫੇਰ ਵੀ ਆਪਣੇ ਪੰਜਾਬ ਪ੍ਰਤੀ ਜੋ ਪੰਜਾਬ ਦਾ ਯੋਗਦਾਨ ਰਿਹਾ ਹੈਗਾ ਇੰਡੀਅਨ ਸਟੇਟ ਦੇ ਵਿੱਚ 1947 ਤੋਂ ਲੈ ਕੇ ਈਵਨ ਉਦੋਂ ਪਹਿਲੇ, ਜਿਸ ਤਰ੍ਹਾਂ ਜਵਾਹਰ ਲਾਲ ਨਹਿਰੂ ਹੋਣਾਂ ਨੇ ਜਾਂ ਵੱਲਭ ਭਾਈ ਪਟੇਲ ਨੇ ਜਾਂ ਮਹਾਤਮਾ ਗਾਂਧੀ ਨੇ ਸਿੱਖਾਂ ਦਾ ਆਜ਼ਾਦੀ ਦੇ ਦੌਰਾਨ ਜੋ ਯੋਗਦਾਨ ਪਾਇਆ ਗਿਆ, ਉਹਨੂੰ ਸਲਾਹਿਆ ਸੀਗਾ ਤੇ ਉਹਨਾਂ ਨਾਲ ਪ੍ਰੋਮਿਸ ਕੀਤਾ ਸੀਗਾ ਕਿ ਜਦੋਂ ਭਾਰਤ ਸੋ ਕਾਲਡ ਆਜ਼ਾਦੀ ਲੈ ਲੂਗਾ ਤੇ ਅਸੀਂ ਪੰਜਾਬ ਦੇ ਲੋਕਾਂ ਲਈ ਤੇ ਸਿੱਖਾਂ ਲਈ ਕਿਸ ਤਰ੍ਹਾਂ ਦਾ ਇੱਕ ਨਿਜ਼ਾਮ ਬੁਣਾਂਗੇ, ਜਿਹਦੇ ਨਾਲ ਸਿੱਖ ਕੌਮ ਤੇ ਪੰਜਾਬ ਸੂਬਾ ਇੱਕ ਬੜੀ ਖੁਦ ਮੁਖਤਿਆਰੀ ਵਾਲੀ ਆਪਣੀ ਸਟੇਟ ਦੇ ਵਿੱਚ ਆਪਣੀ ਸਟੇਟ ਨੂੰ ਚਲਾ ਸਕੇ। ਤੇ ਦੂਜੇ ਪਾਸੇ ਆਪਾਂ ਦੇਖ ਰਹੇ ਹਾਂ ਕਿ ਜਿਹੜੇ ਸੈਪਰੇਟ ਸਟੇਟ ਦੇ ਬਹੁਤੇ ਵੱਡੇ ਮਦਈ ਹੈਗੇ ਆ, ਉਹਨਾਂ ਦੇ ਕਲੋਜ਼ ਰਿਲੇਟਿਵਸ ਕਿੱਦਾਂ ਇੱਕ ਆਪਣੇ ਵਿਆਹ ਸਮਾਗਮ ਵਿੱਚ ਆਪਣੇ ਤੇ ਝੌਰ ਚਲਵਾ ਰਹੇ ਹੈਗੇ ਆ ਤੇ ਆਪਣੇ ਆਪ ਨੂੰ ਇੱਕ ਮਹਾਰਾਜੇ ਵਾਂਗੂ ਪੰਜਾਬ 'ਚ ਪ੍ਰੈਜ਼ੈਂਟ ਕਰ ਰਹੇ ਹੈਗੇ ਆ।